ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੇ ਸ਼੍ਰੇਸ਼ ਅੱਜ ਬਠਿੰਡੇ ਜਾ ਰਹੇ ਸੀ। ਤਪਾ ਤੋਂ ਸ਼ੁਰੂ ਹੋ ਕੇ ਅਸੀਂ ਬਠਿੰਡਾ ਦੇ ਤੱਕ ਤੁਹਾਨੂੰ ਸਾਰਾ ਦਿਖਾਵਾਂਗੇ। ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਡੇਰਾ ਇੰਦਰਦਾਸ ਜੀ, ਜਿਨ੍ਹਾਂ ਦੀ ਚੁਤਾਲੀਵੀਂ ਬਰਸੀ ਛੱਬੀ ਅਗਸਤ ਨੂੰ ਬੜੀ ਧੂਮ-ਧਾਮ ਨਾਲ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਦੀ ਅਗਵਾਈ ਹੇਠ ਮਨਾਈ ਜਾ ਰਹੀ ਹੈ। ਆਓ ਤੁਹਾਨੂੰ ਰੋਡ ਦਾ ਅਤੇ ਪਿੰਡਾਂ ਸ਼ਹਿਰਾਂ ਦਾ ਅਗਲਾ ਵਿਊ ਦਿਖਾਉਂਦੇ ਹਾਂ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਸਾਰਾ ਸਾਹਮਣੇ ਇੱਧਰ ਬਹੁਤ ਪੁਰਾਣਾ ਰਾਇਲ ਪੈਲਸ, ਫਲਾਈਓਵਰ ਚੜ੍ਹਾਈ ਵਾਲਾ ਜੋ ਚੌਂਕ ਹੈ, ਉਹ 'ਤੇ ਚੜ੍ਹ ਚੁੱਕੇ ਹਾਂ। ਤੁਹਾਨੂੰ ਉੱਪਰੋਂ ਵਿਊ ਦਿਖਾਵਾਂਗੇ ਸਾਰਾ ਦਾ ਵਿਊ ਹੈ ਉੱਪਰੋਂ ਇਹ। ਧੁੱਪ ਤਾਂ ਖੈਰ ਨਹੀਂ ਹੈ, ਬੱਦਲ ਹੋਏ ਹੋਏ ਨੇ। ਗਰਮੀ ਵੀ ਅੱਜ ਕੋਈ ਜ਼ਿਆਦਾ ਨਹੀਂ ਹੈ। ਤੇ ਤੁਹਾਨੂੰ ਅਸੀਂ ਬਠਿੰਡਾ ਚੰਡੀਗੜ੍ਹ ਰਾਮਪੁਰੇ ਕੋਲੇ ਬਾਲਾ ਜੀ ਦਾ ਮੰਦਿਰ, ਸ੍ਰੀ ਸਾਲਾਸਰ ਧਾਮ ਬਾਲਾ ਜੀ ਤੋਂ ਪਵਿੱਤਰ ਅਖੰਡ ਜੋਤ ਇਸ ਮੰਦਿਰ ਦੇ ਵਿੱਚ ਪ੍ਰਕਾਸ਼ਿਤ ਹੈ। ਮੰਦਿਰ ਵਿੱਚ ਦੂਰ ਦੁਰਾਡੇ ਤੋਂ ਸ਼ਰਧਾਲੂ ਵੱਡੀ ਗਿਣਤੀ ਵਿੱਚ ਨਤਮਸਤਕ ਹੁੰਦੇ ਨੇ। ਇਹ ਬਿਲਕੁਲ ਰੋਡ ਅੱਗੇ ਸਿੱਧੀ ਬਠਿੰਡਾ ਗਈ। ਤੁਹਾਨੂੰ ਅੱਗੇ ਵੀ ਵਿਊ ਦਿਖਾਵਾਂਗੇ। ਐਨ ਐਚ ਸੱਤ ਤੇ ਜਿੱਥੇ ਗੱਡੀਆਂ ਦਾ ਹਰ ਦਮ ਲਾਰਾ ਲੱਗਿਆ ਰਹਿੰਦਾ ਹੈ। ਭੁੱਚੋ ਦਾ ਟੋਲ ਪਲਾਜ਼ਾ ਸਾਰਾ ਤੁਹਾਨੂੰ ਭੁੱਚੋ ਦਾ ਟੋਲ ਪਲਾਜ਼ਾ ਦਾ ਵਿਊ ਦਿਖਾ ਰਹੇ ਹਾਂ। ਕਾਫੀ ਤਾਦਾਦ ਵਿੱਚ ਗੱਡੀਆਂ ਖੜੀਆਂ ਨੇ ਇੱਥੇ।
ਮੰਦਰ ਮੰਦਰ।
ਭੁੱਚੋ ਟੋਲ ਪਲਾਜ਼ੇ ਤੋਂ ਪੰਜ ਸੌ ਮੀਟਰ ਅੱਗੇ ਚਿੰਤਪੁਰਨੀ ਧਰਮਸ਼ਾਲਾ ਬਣੀ ਹੋਈ ਹੈ, ਜੋ ਕਿ ਬਹੁਤ ਹੀ ਲੰਮੇ ਸਮੇਂ ਤੋਂ ਬਣੀ ਹੋਈ ਹੈ। ਤੁਹਾਨੂੰ ਅਸੀਂ ਸ਼੍ਰੀ ਮਹਿੰਦਰ ਮੁਕੇਸ਼ ਬਾਂਸਲ ਚੈਰੀਟੇਬਲ, ਇਹ ਸਾਰਾ ਵਿਊ ਮਾਂ ਚਿੰਤਪੁਰਨੀ ਧਰਮਸ਼ਾਲਾ ਦਾ ਹੈ। ਹੁਣ ਅਸੀਂ ਇਹ ਭੁੱਚੋ ਸ਼ਹਿਰ ਨੂੰ ਫਲਾਈਓਵਰ ਤੋਂ ਰਸਤਾ ਚਲਿਆ ਗਿਆ,
ਮਾਨ ਵਾਲਾ ਆ ਗਿਆ।
ਤੁਹਾਨੂੰ ਦਿਖਾ ਰਿਹਾ ਸਾਹਮਣੇ ਪੱਥਰ ਦਾ ਹੱਬ। ਭੁੱਚੋ ਪੁਲ ਦੇ ਨਾਲ ਬਠਿੰਡਾ ਤੇ ਰਾਮਪੁਰੇ ਵਾਲੇ ਪਾਸੇ ਮਾਰਬਲ ਦਾ ਹੱਬ ਹੈ। ਜਿਵੇਂ ਗੋਬਿੰਦਗੜ੍ਹ ਤੇ ਖਤਰਾਣੇ ਤੋਂ ਮਿਲਦਾ ਹੈ। ਵਾਸਤੇ ਆ ਤੁਹਾਨੂੰ ਵਿਊ ਦਿਖਾ ਰਹੇ ਹਾਂ ਅਸੀਂ ਮਾਰਬਲ ਦਾ। ਅਸੀਂ ਇਹ ਸਾਰੇ ਮਾਰਬਲ ਦੇ ਸ਼ੋਰੂਮ ਨੇ। ਇੱਧਰ ਤੁਹਾਨੂੰ ਮਾਰਬਲ ਦਾ ਵਿਊ ਦਿਖਾ ਰਹੇ ਹਾਂ। ਗ੍ਰੇਨਾਈਟ, ਖੱਪੀ, ਟਾਇਲ, ਹਰ ਕਿਸਮ ਦਾ ਮਾਰਬਲ ਇੱਥੋਂ ਮਿਲਦਾ ਹੈ। ਸਾਹਮਣੇ ਆ ਰੋਡ ਆ ਗਈ, ਬਠਿੰਡੇ ਨੂੰ ਜਾ ਰਹੀ ਹੈ ਇਹ ਰੋਡ। ਇਹ ਸਾਹਮਣੇ ਸਾਰੀਆਂ ਮਾਰਬਲ ਦੀਆਂ, ਦੋਨੇ ਪਾਸੇ ਵੱਡੇ ਵੱਡੇ ਗਰਾਊਂਡ ਨੇ ਮਾਰਬਲ ਦੇ। ਸੱਜੇ ਹੱਥੇ ਵੱਡੇ ਵੱਡੇ ਹੋਟਲ ਐਨ ਐਚ ਸੱਤ ਤੇ।
ਫੈਕਟਰੀ ਆਊਟਲੈਟ।
ਇਧਰ ਮੇਰੇ ਖੱਬੇ ਹੱਥ ਆਦੇਸ਼ ਹਸਪਤਾਲ ਆ ਗਿਆ। ਆ ਨਵਾਂ ਸ਼ੋਰੂਮ ਬਣ ਰਿਹਾ ਹੈ ਸਾਰੇ ਐਨ ਐਚ ਸੱਤ ਤੇ ਕੇ ਐਫ ਸੀ। ਆਦੇਸ਼ ਹਸਪਤਾਲ ਦੇ ਬਣਨ ਨਾਲ ਹੈਂ ਹੈਲੀਕਾਪਟਰ ਜਾ ਰਿਹਾ ਹੈ ਸਾਹਮਣੇ, ਤੁਹਾਨੂੰ ਵਿਊ ਦਿਖਾ ਰਹੇ ਹਾਂ ਹੈਲੀਕਾਪਟਰ ਦਾ।
ਹੈਲੀਕਾਪਟਰ, ਹੈਲੀਕਾਪਟਰ, ਹੈਲੀਕਾਪਟਰ। ਚੱਲ ਚੱਲ ਚੱਲ।
ਮਿਲਟਰੀ ਦਾ ਹੈਲੀਕਾਪਟਰ ਹੈ ਇਹ। ਇਹ।
ਏਸੀ ਸਾਹਮਣੇ ਸੁਰੇਸ਼ ਹਸਪਤਾਲ ਦਾ ਸਾਰਾ ਵਿਊ ਦਿਖਾ ਰਿਹਾ ਤੁਹਾਨੂੰ। ਬਠਿੰਡਾ ਦਾ ਫੌਜੀ ਚੌਂਕ ਬੜਾ ਹੀ ਬੀਬੀ ਵਾਲਾ ਚੌਂਕ, ਬੱਸ ਸਟੈਂਡ।